ਜਲੰਧਰ ਦੇ ਪਿੰਡ ਰਸੂਲਪੁਰ ਦੇ ਰਹਿਣ ਵਾਲੇ ਯੂਟਿਊਬਰ ਨਵਦੀਪ ਸਿੰਘ ਉਰਫ ਰੋਜਰ ਦੇ ਘਰ ਹੋਏ ਗਰਨੇਡ ਅਟੈਕ ਦੀ ਸਾਜ਼ਿਸ਼ ਵਿੱਚ ਬਾਬਾ ਸਿੱਦੀਕੀ ਹੱਤਿਆਕਾਂਡ ਵਿੱਚ ਫਰਾਰ ਜੀਸ਼ਾਨ ਅਖਤਰ ਵਾਸੀ ਸ਼ੰਕਰ ਅਤੇ ਕੈਨੇਡਾ ਵਿੱਚ ਬੈਠੇ ਪਿੰਡ ਲਾਂਬੜੀ ਦੇ ਗੌਰਵ ਨੂੰ ਨਾਮਜ਼ਦ ਕੀਤਾ ਗਿਆ ਹੈ। ਦੱਸ ਦੇਈਏ ਕਿ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਸੁੱਖਾ ਨਾਮਕ ਫੜੇ ਗਏ ਦੋਸ਼ੀ ਦੀ ਨਿਸ਼ਾਨਦੇਹੀ ਤੇ ਵਾਰਦਾਤ ਵਿੱਚ ਵਰਤਿਆ ਪਿਸਟਲ ਅਤੇ ਬਾਈਕ ਬਰਾਮਦ ਕੀਤੀ ਗਈ ਸੀ, ਜਦਕਿ ਪੁਲਿਸ ਵੱਲੋਂ ਇਸ ਮਾਮਲੇ ਵਿੱਚ ਨਾਮਜ਼ਦ ਮਨਿੰਦਰ ਉਰਫ ਬੋਬੀ ਨੂੰ ਫੜਨ ਲਈ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ।
ਵੇਖੋ, ਇਹਦੇ ਵਿੱਚ ਸਾਡੀ ਤਫਤੀਸ਼ ਬੜੀ ਪ੍ਰੋਗਰੈਸਿਵ ਸਾਈਡ ਵੱਲ ਚੱਲ ਰਹੀ ਹੈ। ਇਸ ਗ੍ਰਨੇਡ ਲੋਬਿੰਗ ਦੇ ਵਿੱਚ ਅਸੀਂ ਜਿਹੜਾ ਪਹਿਲਾਂ ਹੀ ਤੁਹਾਨੂੰ ਜਿਹੜਾ ਪ੍ਰੈਸ ਬਰੀਫਿੰਗ ਜਿਹੜੀ ਕਰ ਚੁੱਕੇ ਹਾਂ ਡਿਟੇਲ ਦੇ ਵਿੱਚ। ਹੁਣ ਅਸੀਂ ਇਹਦੇ ਵਿੱਚ ਲੇਟੈਸਟ ਇਹੀ ਹੋਇਆ ਕਿ ਇਹਦੇ ਵਿੱਚ ਅਸੀਂ ਦੋ ਜਿਹੜੇ ਬੰਦੇ ਜਿਹੜੇ ਹੋਰ ਜਿਹੜੇ ਅਕਿਊਜ਼ਡ ਨੋਮੀਨੇਟ ਕੀਤੇ, ਗੌਰਵ ਗਿੱਲ ਹੈ, ਇੱਕ ਜੈਸ਼ਾਨ ਅਖਤਰ ਹੈ। ਤੇ ਇਹਨਾਂ ਦੇ ਖਿਲਾਫ ਅਸੀਂ ਜਿਹੜੀ ਸਾਡੇ ਕੋਲ ਐਵੀਡੈਂਸ ਸੀਗੀ, ਉਹਦੇ ਬੇਸ ਤੇ ਅਸੀਂ ਇਹਨੂੰ ਨੋਮੀਨੇਟ ਕਰਕੇ ਤਫਤੀਸ਼ ਕਰ ਰਹੇ ਹਾਂ। ਇਸ ਕੇਸ ਵਿੱਚ ਅਸੀਂ ਇੱਕ ਜਿਹੜਾ 7.65 ਪਿਸਟਲ ਹੈ, ਦੋ ਰੌਂਦ ਹੈ, ਪਲੱਸ ਜਿਹੜੇ ਤਿੰਨ ਮੋਟਰਸਾਈਕਲ ਜਿਹੜੇ ਉਹ ਆਪਾਂ ਬਰਾਮਦ ਕਰਾਏ ਆ। ਤੇ ਸਾਡੀ ਜਿਹੜੀ ਤਫਤੀਸ਼ ਚੱਲਦੀ ਹੈ, ਜਲਦੀ ਹੀ ਅਸੀਂ ਜਿਹੜੇ ਇਹਦੇ ਵਿੱਚ ਹੋਰ ਜਿਹੜੀ ਅਰੈਸਟ ਜਿਹੜੀਆਂ ਕਰਾਂਗੇ।
ਸਰ, ਕਿਹੜੇ ਦੋ ਮੋਟਰਸਾਈਕਲ ਹੋਰ ਫੜੇ ਗਏ ਨੇ, ਇਹ ਕਿਸ
ਇਹ ਇਹਨਾਂ ਨਾਲ ਹੀ ਰਿਲੇਟਡ ਸੀ। ਇੱਕ ਮੋਟਰਸਾਈਕਲ ਜਿਹੜਾ ਉਹ ਸੀਗਾ ਅਮਰਤਪ੍ਰੀਤ ਦਾ, ਦੂਜਾ ਸੀਗਾ ਜਿਹੜਾ ਹਾਰਦਿਕ ਕੰਬੋਜ, ਜਿਹੜਾ ਇਹ ਮੋਟਰਸਾਈਕਲ ਜਿਹਦਾ ਦਾ ਵਾਰਦਾਤ ਤੇ ਵਰਤਿਆ ਸੀਗਾ। ਸੋ ਇਹ ਦੋਨੇ ਮੋਟਰਸਾਈਕਲ ਜਿਹੜੇ ਸਾਡੇ ਤੋਂ ਰਿਕਵਰ ਹੋ ਚੁੱਕੇ ਆ।
ਸਰ, ਗੱਲ ਕਰੀਏ ਜੋ ਬੀਤੇ ਦਿਨ ਹਿਮਾਚਲ ਤੋਂ ਇੱਕ ਲੜਕੇ ਨੂੰ ਲਿਆਂਦਾ ਸੀ, ਦੇਰ ਰਾਤ ਜਦੋਂ ਗੱਡੀ ਖਰਾਬ ਹੋਈ ਸੀ, ਉਸ ਤੋਂ ਬਾਅਦ ਫਰਾਰ ਹੋਇਆ, ਉਸਨੇ ਵੀ ਕਿਹੜਾ ਬਾਈਕ ਚਲਾ ਰਿਹਾ ਸੀ, ਉਹਦੇ ਨਾਲ ਇਸ ਦੇ ਨਾਲ?
ਉਹ ਜਿਹੜਾ, ਹਾਂ, ਉਹੀ ਸੀਗਾ, ਇੱਕ ਅਮਰਤਪ੍ਰੀਤ ਸੀਗਾ, ਉਹੀ ਬੰਦਾ ਸੀਗਾ।
ਸਰ, ਕਿੰਨੇ ਗ੍ਰਨੇਡ ਪ੍ਰੋਵਾਈਡ ਕਰਵਾਇਆ ਸੀ, ਉਹ ਕੌਣ ਹੈ, ਉਸਦਾ ਕਿੱਥੋਂ ਲੈ ਕੇ ਆਇਆ?
ਅਜੇ ਤੱਕ ਅਜੇ ਤੱਕ ਜਿਹੜਾ ਸਾਡੀ ਜਿਹੜੀ ਤਫਤੀਸ਼ ਇਹ ਚੱਲ ਰਹੀ ਹੈ, ਉਹਦੇ ਵਿੱਚ ਅਜੇ ਤੱਕ ਕੁਝ ਪ੍ਰੀਮੈਚੁਰ ਹੈ ਜੇ ਕੋਈ ਗੱਲ ਕਰਨੀ। ਉਸ ਮਾਮਲੇ 'ਚ still under investigation.
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited, call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।